ਲਓ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਪਨੀਰੀ ਦਾ ਭਰ ਲਿਆ ਸਕੰਜਾ, ਚੱਲਦੇ ਆਂ ਆਪਾਂ, ਦਿਖਾਉਂਦੇ ਤੁਹਾਨੂੰ ਰਾਸਤੇ। ਲਓ ਪਿਆਰਿਓ, ਬਈ ਗੁੱਜਰਾਂ ਨੇ ਇੰਨਾ ਜ਼ਿਆਦਾ ਤੰਗ ਕੀਤਾ, ਹੱਦੋਂ ਜ਼ਿਆਦਾ ਤੰਗ ਕਰਦੇ ਆ ਇਹ। ਤੇ ਭਾਈ ਇਹ ਤੁਹਾਨੂੰ ਮੈਂ ਆ ਵੀਡੀਓ ਮੈਂ ਇਸੇ ਕਰਕੇ ਬਣਾਉਣ ਡਿਆ ਵੀ ਆ ਵੇਖ ਲਓ ਕਿੱਥੇ ਚਾਰਨ ਦੇ ਨੇ ਡੰਗਰ ਇਹ। ਠੀਕ ਆ, ਉਦਣ ਅਸੀਂ ਮੱਕੀ ਵੱਢ ਕੇ ਗਏ ਆ ਤੇ ਛੱਲੀਆਂ ਚੁਗਾਉਣੀਆਂ ਤੇ ਇਹਨਾਂ ਨੇ ਪੂਰਾ ਨੁਕਸਾਨ ਕਰਤਾ, ਜੋ ਵੱਟਾਂ ਬੰਨੇ ਤੋੜ ਕੇ ਗੰਨਾ ਨਾਲੋਂ ਨਾਲੋਂ ਖਰਾਬ ਕਰ ਦਿੰਦੇ ਪੂਰਾ। ਬਹੁਤ ਜ਼ਿਆਦਾ ਤੰਗ ਕਰਦੇ ਨੇ। ਨਹੀਂ, ਇੱਥੇ ਗੰਨੇ ਨਾਲ ਜ਼ਿਆਦਾ ਘਾਹ ਵਾ ਤੇ ਤਾਂ ਵੀ ਦੱਸ ਦਿਓ, ਅਸੀਂ ਸਪਰੇਅ ਮਾਰ ਦਿੰਨੇ ਆ ਭਰਾਵਾ। ਅਸੀਂ ਤਾਂ ਸਪਰੇਅ ਤਾਂ ਨਹੀਂ ਮਾਰਦੇ ਕਿ ਡੰਗਰ ਦਾ ਨੁਕਸਾਨ ਨਾ ਹੋ ਜੇ। ਰੱਖੋ ਥੋੜੀ ਜਿਹੀ ਖੇਚਲ ਰੱਖੋ ਨਾ ਵੀ ਹਾਂ ਯਾਰ ਨੁਕਸਾਨ ਬਚਾਓ ਯਾਰ, ਠੀਕ ਆ, ਇਦਾਂ ਨਾ, ਕਿਉਂਕਿ ਯਾਰ ਫਸਲਾਂ 'ਚ ਕੁਛ ਨਹੀਂ ਬਚਣ ਡਿਆ, ਸਹੀ ਪੁੱਛੇ ਤੇ ਮਜਬੂਰੀ ਦੇ ਮਾਰੇ ਤੁਰੇ ਫਿਰਦੇ ਆ। ਲਓ ਮਿੱਤਰੋ, ਚੌਵੀ ਜੁਲਾਈ ਹੋ ਚੁੱਕੀ ਹੈ ਤੇ ਆਪਣਾ ਬਸ ਰਹਿ ਗਿਆ ਆ ਇੱਕ ਉਹ ਖੱਤਾ, ਇੱਕ ਆ ਖੱਤਾ ਆਹ ਲੱਗਣ ਡਿਆ ਆਪਣਾ ਝੋਨਾ, ਬਸ ਲੱਗ ਚੱਲਿਆ। ਛੱਬੀ ਲਾਉਣ ਡਏ ਆਪਾਂ, ਇੱਧਰ ਛੱਬੀ ਲੱਗ ਗਿਆ ਸਾਰਾ ਚੋ ਕੰਮ ਬਸ ਹੁਣ ਲੈ ਗਏ ਆਪਾਂ ਪੱਚੀ ਛੱਬੀ ਨੂੰ ਫ੍ਰੀ ਹੋ ਜਾਣਾ। ਪਨੀਰੀ ਵਾਲਾ ਥਾਂ ਅੱਧਾ ਕਿੱਲਾ ਹੋਣਾ ਪਿੰਡ ਕਰਕੇ ਤੇ ਫ੍ਰੀ ਹੋ ਜਾਣਾ। ਤੇ ਬਾਕੀ ਦਰਿਆ ਨੇ ਵੀ ਵੱਟਾਂ ਵੁੱਟਾਂ ਬਹੁਤ ਢਾਈਆਂ ਸੀ। ਲੋ ਮਿੱਤਰੋ, ਦਰਿਆ ਨੇ ਜੋ ਵੱਟਾਂ ਵੁੱਟਾਂ ਸਭ ਤੋੜਤੀਆਂ, ਪਾਣੀ ਦਾ ਪੱਧਰ ਵੱਧ ਗਿਆ, ਹਿਸਾਬ ਲਾ ਲਓ ਇੱਧਰ ਗੋਇੰਦਵਾਲ ਸਾਹਿਬ ਵਾਲੀ ਸਾਈਡ ਨਾਲੋਂ ਇੱਧਰ ਬਹੁਤ ਉੱਚਾ ਥਾਂ ਵਾ ਤੇ ਇੱਧਰ ਵੀ ਪਾਣੀ ਚੜ ਗਿਆ ਜੀ। ਆਹ ਦੇਖੋ ਕਿੱਡੀ ਚੀਕਨੀ ਮਿੱਟੀ ਸੁੱਟੀ। ਪੂਰੀਆਂ ਵੱਟਾਂ ਵੱਟਾਂ ਜੋ ਇੱਧਰ ਤੋੜਤੀਆਂ ਕਿ ਇੱਕੋ ਦਮ ਪਾਣੀ ਇੰਨਾ ਵਧਿਆ ਵਾ। ਲਓ ਮਿੱਤਰੋ, ਛੱਬੀ ਝੋਨੇ ਦਾ ਬਸ ਕੰਮ ਖਤਮ ਹੋ ਗਿਆ, ਪੱਟੀ ਗਈ ਪਨੀਰੀ ਸਾਰੀ।
ਚੱਲ ਦੋ ਮਿੰਟ ਰੱਖ, ਆਰਡਰ ਰੱਖ, ਤੈਨੂੰ ਮੈਂ ਲਾਣੀ।
ਉਹਨਾਂ ਨੂੰ ਫਿਰ ਮੈਂ ਦੱਸਣਾ ਲਾਉਣ ਲੈਣਾ ਵੀ।
ਤੀਲੀ ਸਰਾਣੇ ਲਿਆ ਕੇ ਰੱਖਤੀ ਏ ਤੇ ਬੰਦਾ ਸਾਡਾ ਆ ਬਹਿ ਗਿਆ ਅੱਜ।
ਕਿੰਨੇ?
ਥੱਕ ਕੇ ਜਾਂਦੇ, ਠੰਡਾ ਵਾ ਅੱਜ ਤੇ। ਸਹੀ ਗੱਲ ਆ, ਐਦਾਂ ਦਾ ਮੌਕਾ ਨਹੀਂ ਜੇ ਮਿਲਣਾ। ਲਓ ਮਿੱਤਰ ਪਿਆਰਿਓ, ਛੱਬੀ ਆਪਣਾ ਬਸ ਹੋ ਸਕਿਆ ਤੇ ਅੱਜ ਨਹੀਂ ਤੇ ਕੱਲ ਨੂੰ ਨਿਬੜ ਜਾਏਗਾ। ਬਾਸਮਤੀ ਲਾਉਣੀ ਆਪਾਂ ਥੋੜੀ ਖਾਣ ਵਾਸਤੇ, ਉਹ ਲਾਵਾਂਗੇ। ਬਾਕੀ ਨਾ ਮੈਂ ਇੰਜਣ ਦੀ ਵੀਡੀਓ ਪਾਈ ਸੀ ਤੇ ਬਿਨਾਂ ਬੋਰ ਤੋਂ ਪਾਣੀ। ਸਮਝਦਾਰ ਹੁਣ ਬੰਦਿਆਂ ਨੂੰ ਸਮਝ ਹੋਣੀ ਹੈ ਵੀ ਇਹ ਬਿਨਾਂ ਬੋਰ ਤੋਂ ਵੀ ਪਾਣੀ ਪੱਖਾ ਚਲਾਉਂਦਾ। ਬੜੇ ਜਣਿਆਂ ਨੂੰ ਤੰਗੀ ਆਈ। ਬਾਕੀ ਹੁਣ ਬਿਆਸ ਦਰਿਆ ਦਾ ਕੋਈ ਡਰ ਨਹੀਂ ਹੈਗਾ, ਕੋਈ ਖਤਰਾ ਨਹੀਂ ਹੈਗਾ। ਦਰਿਆ ਇੱਥੋਂ ਹੈਗਾ ਆਪਣੇ ਕੋਲ, ਤਾਂ ਦਿਖਾਈਏ ਜ਼ੂਮ ਕਰਕੇ। ਉਹ ਧੋੜੇ ਦੇ ਨਾਲ ਨਾਲ ਧੋੜੇ ਦੇ ਨਾਲ ਨਾਲ ਚੱਲਣ ਡਿਆ। ਸ਼ਾਇਦ ਇੱਥੋਂ ਉਹ ਲਿਸ਼ਕਦਾ ਵੀ ਹੋਵੇ ਪਾਣੀ, ਲਿਸ਼ਕਦਾ ਨਾ, ਬਹੁਤ ਦੂਰ ਆ ਉਹਨਾਂ ਨੂੰ ਤੁਹਾਨੂੰ ਦਿਖਾਇਆ ਦਿਖਾਈਏ। ਪੰਦਰਾਂ ਪ੍ਰੋ ਆ, ਪੰਦਰਾਂ ਪਿਕਸਲ ਤੱਕ ਜਾਂਦਾ ਇਹਦਾ ਕੈਮਰਾ। ਤੇ ਬਾਕੀ ਜਿਹੜੇ ਨਿੱਕੇ ਬੂਟਿਆਂ ਵਾਲੀ ਬਿਮਾਰੀ ਲੱਗੀ ਝੋਨੇ ਨੂੰ, ਉਹ ਮੇਰਾ ਵੀਰ ਪਾਣੀ ਬੰਦ ਕਰੋ ਉਹਨਾਂ ਦਾ, ਪਾਣੀ ਉਹਨਾਂ ਨੇ ਵੱਤਰਾਂ ਦੇ ਲਾਓ। ਤੇ ਇੱਕ ਉਹਦੇ 'ਚ ਤੇਲੇ ਦੀ ਸ਼ਿਕਾਇਤ ਜ਼ਰੂਰ ਆ, ਕਿਉਂਕਿ ਤੇਲਾ ਵਾ, ਚਿੱਟਾ ਤੇਲਾ ਵਾ, ਉਹ ਝੋਨੇ ਨੂੰ ਕਰਨ ਦਿਆ ਖਰਾਬ। ਦੱਸਾਂਗੇ ਆਪਾਂ ਕੱਲ੍ਹ ਨੂੰ ਦਵਾਈ ਮੰਗਾਈ, ਉਹ ਕਿੰਨੇ ਇੱਕ ਸੌ ਵੀਹ ਗ੍ਰਾਮ ਦੀ ਦਵਾਈ ਕਲੀਅਰ ਦੱਸਾਂਗੇ ਤੁਹਾਨੂੰ। ਉਹਦੀ ਸਪਰੇਅ ਕਰ ਦਿਓ ਕਿੱਲੇ ਕਿੱਲੇ ਨੂੰ, ਐਨ ਧੰਨ ਧੰਨ ਹੋ ਜੂ, ਨਾਲੇ ਛਾਲਾਂ ਮਾਰਦਾ ਉਹ। ਠੀਕ ਹੈ ਜੀ। ਬਾਕੀ ਕੁਛ ਆਪਣੇ ਬੰਦੇ ਉਹ ਟਾਹਲੀ ਕੇ ਬਹਿ ਗਏ। ਉਹ ਅਗਲੇ ਬੱਦਲ ਹੋਇਆ ਪਿਆ ਤਾਂ ਵੀ ਪਾਣੀ ਜਿਹਾ ਕਰ। ਲਓ ਵੀ ਮਿੱਤਰ ਪਿਆਰਿਓ, ਛੱਬੀ ਦੀ ਲਵਾਈ ਦਾ ਵੀ ਅੱਜ ਕੰਮ ਡਨ ਹੋ ਜਾਣਾ। ਲੱਗ ਚੱਲਿਆ ਛੱਬੀ ਵੀ। ਛੱਬੀ ਦਾ ਬਸ ਜਿਹੜਾ ਮਤਲਬ ਵੀ ਇਹ ਨਹੀਂ ਵੀ ਆਪਾਂ ਲਾਉਣ ਡਏ ਆ ਵੀ ਆਪਾਂ ਕਹਿੰਦੇ ਜਿਹੜਾ ਆਹ ਦਿਨਾਂ 'ਚ ਲੱਗਦਾ ਝਾੜ ਵਧੀਆ ਦਿੰਦਾ। ਠੀਕ ਆ, ਟਾਈਮ ਨਾਲ ਲੱਗੇ ਵਾਲੇ ਦਾ ਥੋੜਾ ਫਰਕ ਪੈਂਦਾ, ਬਾਕੀ ਸਾਰਾ ਵਧੀਆ ਰਹਿੰਦਾ। ਦਿਖਾਈਏ ਤੁਹਾਨੂੰ ਫਿਰ।
ਜੌਂਡੀਅਰ ਵੀ ਆਪਣਾ ਲਿਬੜਿਆ ਪਿਆ ਤੋਂ ਰਹਿ ਗਿਆ ਪਨੀਰੀ ਪਨੂਰੀ ਵਾਲਾ। ਲਾ ਲੂ ਕੇ ਕਰਦੇ ਆ, ਵਿਹਲੇ ਹੁੰਨੇ ਆ। ਚਲੋ, ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੰਦੇ ਵਸਦੇ ਰਹੋ, ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ। ਦੇਖੋ ਸ਼ਾਮ ਦੇ ਨਜ਼ਾਰੇ।